ਮੰਡੀਰ ਅੱਤ ਚੱਕ ਰਹੀ ਆ ਇੱਥੇ ਆ ਕੇ, ਇੰਡੀਆ ਵਾਲਾ ਮਾਹੌਲ ਬਣਾਇਆ ਹੋਇਆ। ਇਹ ਕੰਟਰੀ ਲਾਅ ਦੇ ਹਿਸਾਬ ਨਾਲ ਚੱਲਦੀ ਆ, ਕਾਨੂੰਨ ਦੇ ਹਿਸਾਬ ਨਾਲ ਚੱਲਦੀ ਆ। ਉਹ ਜੇ ਤੁਸੀਂ ਕੰਮ ਕਰਨਾ ਹੈ ਤੇ ਆਪਦੇ ਕੰਮ ਦੇ ਨਾਲ ਹਿਸਾਬ ਰੱਖੋ। ਤਾਂ ਹਾਂਜੀ ਮਿੱਤਰ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਚਲੋ ਪਰਮਾਤਮਾ ਮਿਹਰ ਕਰੇ, ਆਉਣ ਵਾਲੇ ਟਾਈਮ 'ਚ ਵਧੀਆ ਹੋ ਜਾਵੇ ਹੋਰ ਸੈੱਟ। ਤੇ ਆਪਾਂ ਗੱਲ ਕਰਦੇ ਆ ਕਿ ਇੱਥੇ ਦੇ ਜਿਹੜੇ ਰੂਲ ਚੇਂਜ ਹੋ ਰਹੇ ਆ, ਜੇ ਡੈਪੋਟੇਸ਼ਨ ਲੱਗ ਰਹੀਆਂ ਜਾਂ ਕੋਈ ਰੇਡਾਂ ਰੇਡਾਂ ਪੈ ਰਹੀਆਂ ਨੇ, ਉਹ ਸੋ ਕੀ ਰੀਜ਼ਨ ਕੀ ਆ ਉਸ ਚੀਜ਼ ਦਾ? ਉਸ ਚੀਜ਼ ਦਾ ਰੀਜ਼ਨ ਇਹੋ ਬਣ ਰਿਹਾ ਮੇਨ, ਜਿਹੜੀ ਮੈਂ ਜਿਹੜੀ ਇਸ ਚੀਜ਼ ਨੂੰ ਧਿਆਨ ਨਾਲ ਦੇਖਿਆ ਜਾਂ ਇਸ ਚੀਜ਼ ਦੀ ਸਰਚ ਕੀਤੀ ਆ, ਸੋ ਇਹੋ ਹੀ ਰੀਜ਼ਨ ਆ ਕਿ ਇੱਥੇ ਖੁੱਲੜਬਾਜ਼ੀ ਵੱਧ ਹੋ ਰਹੀ ਆ। ਪਹਿਲਾਂ ਦੇ ਟਾਈਮ ਦੇ ਵਿੱਚ ਹੁੰਦਾ ਸੀਗਾ, ਲੋਕੀ ਚਾਲੀ ਚਾਲੀ ਪੰਜਾਹ ਸਾਲ ਸਾਲ ਤੋਂ ਰਹਿ ਰਹੇ ਆ ਇੱਥੇ, ਪੁਰਾਣੇ ਬਿਜ਼ਨਸ ਕਰ ਰਹੇ ਆ, ਪੁਰਾਣੇ ਬਜ਼ੁਰਗ ਰਹਿ ਰਹੇ ਆ ਇੱਥੇ, ਕਦੋਂ ਦੇ ਆਏ ਹੋਏ ਆ, ਸਨ ਅਠਾਸੀ ਚੁਰਾਸੀ ਕਦੋਂ ਕਦੋਂ ਦੇ ਬੰਦੇ ਆਏ ਹੋਏ ਆ ਇੱਥੇ, ਉਹ ਵੀ ਤਾਂ ਰਹਿ ਰਹੇ ਆ। ਸੋ ਇਸ ਗੱਲ ਦਾ ਧਿਆਨ ਰੱਖੋ ਕਿ ਉਹਨਾਂ ਨੇ ਉਹ ਟਾਈਮ ਤੇ ਅੱਤ ਨਹੀਂ ਚੱਕੀ, ਲੇਕਿਨ ਜਿਹੜੀ ਹੁਣ ਦੇ ਟਾਈਮ 'ਚ ਮੰਡੀਰ ਅੱਤ ਚੱਕ ਰਹੀ ਆ ਇੱਥੇ ਆ ਕੇ, ਇੰਡੀਆ ਵਾਲਾ ਮਾਹੌਲ ਬਣਾਇਆ ਹੋਇਆ, ਕਲੱਬਾਂ ਵਿੱਚ ਦਾਰੂ ਪੀ ਕੇ ਤੁਸੀਂ ਆਪੇ ਤੋਂ ਬਾਹਰ ਹੋ ਜਾਂਦੇ ਆ, ਉੱਥੇ ਚੱਲ ਰਹੀਆਂ। ਸੋ ਕਿਤੇ ਨਾ ਕਿਤੇ ਤੁਸੀਂ ਗਲਤੀਆਂ ਕਰਦੇ ਆ, ਫੋਨ ਦੇ ਵਿੱਚ ਗਲਤੀਆਂ ਕਰਦੇ ਆ ਤੁਸੀਂ, ਟ੍ਰੈਫਿਕ ਇੱਥੇ ਰੂਲ ਨੂੰ ਕੁਝ ਨਹੀਂ ਸਮਝਦੇ। ਸੋ ਇਹ ਸਿਟੀ, ਇਹ ਕੰਟਰੀ ਲਾਅ ਦੇ ਹਿਸਾਬ ਨਾਲ ਚੱਲਦੀ ਆ, ਕਾਨੂੰਨ ਦੇ ਹਿਸਾਬ ਨਾਲ ਚੱਲਦੀ ਆ। ਸੋ ਉਸ ਦਾਇਰੇ ਦੇ ਵਿੱਚ ਰਵੋ। ਜੇ ਤੁਸੀਂ ਕੰਮ ਕਰਨਾ ਹੈ ਤੇ ਆਪਦੇ ਕੰਮ ਦੇ ਨਾਲ ਹਿਸਾਬ ਰੱਖੋ, ਨਾ ਕਿ ਇੱਧਰ। ਹਾਂ ਠੀਕ ਹੈ, ਆਪਦਾ ਇੰਜੋਇਮੈਂਟ ਕਰੋ, ਜਿਹੜਾ ਬਣਦਾ ਫਨ ਸ਼ਨ ਉਹ ਕਰੋ, ਤੁਸੀਂ ਇੰਡੀਆ ਵੀ ਕਰਦੇ, ਇੱਥੇ ਵੀ ਕਰੋ, ਕੋਈ ਦਿੱਕਤ ਨਹੀਂ ਗੀ, ਲੇਕਿਨ ਉਹ ਚੀਜ਼ ਨੂੰ ਲਿਮਟ 'ਚ ਰੱਖੋ। ਇੱਥੇ ਦੀ ਕੁੜੀਆਂ ਨਾਲ ਪੰਗੇ ਨਾ ਲਵੋ, ਇੱਥੇ ਦੇ ਯੂਥ ਨਾਲ ਪੰਗੇ ਨਾ ਲਵੋ। ਇੱਥੇ ਆ ਕੇ ਤੁਸੀਂ ਆਪਦੇ ਸਿਗਨਲ ਸਾਰੇ ਹਰ ਇੱਕ ਚੀਜ਼ ਫੋਲੋ ਕਰੋ। ਇੱਥੇ ਆ ਕੇ ਦਾਰੂ ਪੀ ਕੇ ਖੁੱਲੜਬਾਜੀ ਨਾ ਕਰੋ, ਦਾਰੂ ਪੀ ਕੇ ਗੱਡੀਆਂ ਨਾ ਚੱਕੋ, ਬੀਅਰ ਬੂਰ ਪੀ ਕੇ ਨਾ ਚੱਕੋ ਗੱਡੀਆਂ, ਉਹ ਚੀਜ਼ ਨਾ ਕਰੋ। ਐਦਾਂ ਤਾਂ ਕੁਝ ਨਹੀਂ ਹੋਊਗਾ। ਆਪਦੇ ਡਾਕੂਮੈਂਟ ਪੂਰੇ ਪੂਰੇ ਰੱਖੋ, ਆਪਦਾ ਕੇਸ ਤੇ ਧਿਆਨ ਦੇਵੋ, ਆਪਦੀਆਂ ਚੀਜ਼ਾਂ ਤੇ ਇੱਧਰ ਉੱਧਰ ਦਾ ਧਿਆਨ ਰੱਖੋ। ਜੇ ਤੁਸੀਂ ਘਰੇ ਆਪਦੇ ਲਾਊਡ ਮਿਊਜ਼ਿਕ ਲਾ ਕੇ ਜਾਂ ਆਪਦਾ ਰੌਲਾ ਪਾ ਰਹੇ ਹੋ ਘਰੇ, ਜਾਂ ਪੰਜ ਸੱਤ ਜਾਣੇ ਇਕੱਠੇ ਹੋ ਕੇ ਮਹਿਫਲ ਲਾ ਲਈ ਆ, ਪੈਗ ਲੱਗੇ, ਉੱਥੇ ਤੁਸੀਂ ਰੌਲਾ ਪਾ ਰਹੇ ਹੋ, ਉਹ ਚੀਜ਼ ਨਾ ਕਰੋ। ਸੋ ਕਿਤੇ ਨਾ ਕਿਤੇ ਆਪਣੀ ਵੀ ਇਸ ਚੀਜ਼ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਲੇ ਦੀ ਕੰਟਰੀ 'ਚ ਆਏ ਆ, ਜੇ ਕੋਈ ਤੁਹਾਡੇ ਘਰ ਦੇ ਵਿੱਚ ਆਉਂਦਾ ਹੀ ਜਾਂ ਤੁਹਾਡੀ ਕੋਈ ਕੰਟਰੀ 'ਚ ਆ ਕੇ, ਤੁਹਾਡੇ ਪਿੰਡ 'ਚ ਆ ਕੇ ਤੁਸੀਂ ਇੱਦਾਂ ਦੇ ਕੰਮ ਕਰਦੇ ਆ, ਤੇ ਉਹ ਕੀ ਬਖਸ਼ਣਗੇ ਇਸ ਚੀਜ਼ ਨੂੰ? ਸੋ ਕਿਤੇ ਨਾ ਕਿਤੇ ਤੁਸੀਂ ਦੂਜੇ ਚੀਜ਼ ਦੂਜੇ ਬੰਦੇ ਨੂੰ ਵੀ ਟਰਬਲ ਦੇ ਵਿੱਚ ਪਾ ਰਹੇ ਹੋ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਤੇ ਅਗਲੇ ਦੀ ਕੰਟਰੀ ਦੇ ਹਿਸਾਬ ਨਾਲ ਚੱਲੋ। ਸੋ ਇੱਦਾਂ ਤੇ ਕੁਝ ਨਹੀਂ ਹੋਣ ਲੱਗਾ, ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪੈਣਾ। ਤੁਸੀਂ ਇੱਥੇ ਵੱਡੇ ਵੱਡੇ ਕਰ ਕਰ ਜਾਂਦੇ ਹੋ। ਹੋਰਾਂ ਕੰਟਰੀਜ਼ ਦੇ ਵੀ ਚਲੋ ਆਉਂਦੇ ਆ, ਇਕੱਲੇ ਆਪਾਂ ਇੰਡੀਅਨਸ ਨਹੀਂ ਕਰਦੇ ਇਹ ਗੱਲ ਗਿਣਤੀ 'ਚ, ਹੋਰਾਂ ਕੰਟਰੀਜ਼ ਦੇ ਆ ਕੇ ਇੱਥੇ ਆ ਕੇ ਰਹੇ ਆ, ਰੈੱਡ ਲਾਈਟਾਂ ਕ੍ਰਾਸ ਕਰ ਰਹੇ ਆ, ਇੱਥੇ ਆ ਕੇ ਖੁੱਲੜਬਾਜ਼ੀਆਂ ਬਹੁਤ ਜ਼ਿਆਦਾ ਹੋ ਰਹੀਆਂ। ਸੋ ਉਸ ਚੀਜ਼ ਨੂੰ ਕੰਟਰੀ 'ਚ, ਇਸ ਕੰਟਰੀ ਨੂੰ ਧਿਆਨ ਰੱਖ ਕੇ ਚੱਲੋ ਕਿ ਬਾਈ ਇਹ ਸਭ ਤੋਂ ਦੁਨੀਆ ਦੀ ਮੋਸਟ ਅਪ ਕੰਟਰੀ ਆ, ਕਿ ਮੋਸਟ ਦੁਨੀਆ ਦਾ ਕਹਿ ਲਓ ਸਰਪੰਚ ਦੇਸ਼ ਆ।
ਸੋ ਇੱਥੇ ਉਹ ਚੀਜ਼ਾਂ ਹੋਣ ਲੱਗ ਪਈਆਂ, ਹੁਣ ਜ਼ਿਆਦਾ ਵੱਧ ਗਈਆਂ ਕਰਕੇ ਤਾਂ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ। ਚੀਜ਼ ਨਾ ਕਰੋ ਮੇਰਾ ਵੀਰ, ਤੁਹਾਡੇ ਅੱਗੇ ਮਿੰਨਤ ਦਾ ਵਾਸਤਾ ਇਸ ਚੀਜ਼ ਨਾਲ। ਇਸ ਚੀਜ਼ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰਿਆਂ ਤੇ ਚੀਜ਼ ਭਾਰੀ ਪੈ ਸਕਦੀ ਆ, ਠੀਕ ਜੀ। ਜੇ ਤੁਸੀਂ ਅਗਲੇ ਦੀ ਕਮਿਊਨਿਟੀ ਦੇ ਝੰਡੇ ਸਾੜ ਰਹੇ ਹੋ, ਅਗਲੇ ਦੀ ਕੰਟਰੀ ਦੇ ਝੰਡੇ ਸਾੜ ਰਹੇ ਹੋ, ਸੋ ਇੱਕ ਚੀਜ਼ ਕਿਤੇ ਬਹੁਤੀ ਬੈਟਰ ਹੈ ਨਹੀਂ ਗੀ। ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਆਪਦੇ ਹਿਸਾਬ ਨਾਲ ਪ੍ਰੋਟੈਸਟ ਕਰੋ, ਓਕੇ। ਤੇ ਲੇਕਿਨ ਉਹਨਾਂ ਦੀ ਕੰਟਰੀ ਦੇ ਜੇ ਤੁਸੀਂ ਤੁਹਾਡੀ ਕੰਟਰੀ ਦਾ ਕੋਈ ਝੰਡਾ ਸਾੜੇ ਤਾਂ ਤੁਸੀਂ ਕੀ ਕਰੋਗੇ? ਸੋ ਕਿਤੇ ਨਾ ਕਿਤੇ ਜਿਹੜੇ ਬੰਦੇ ਪੈਸੇ ਲਾ ਕੇ ਆਏ ਹੋਏ ਆ, ਜਿਹੜੇ ਬੰਦੇ ਇੱਥੇ ਮਿਹਨਤ ਕਰਨ ਆਏ ਹੋਏ ਆ, ਜਿਹੜੇ ਬੰਦੇ ਕੰਮ ਕਰਨ ਆਏ ਹੋਣ, ਉਹਨਾਂ ਬਾਰੇ ਸੋਚੋ ਥੋੜਾ ਬਹੁਤਾ। ਸੋ ਮੇਰੇ ਵੀਰ, ਉਹ ਚੀਜ਼ ਨਾ ਕਰੋ ਮੇਰਾ ਭਰਾ। ਸੋ ਕੰਟਰੀ ਦੇ ਉਹਨਾਂ ਦੀ ਝੰਡੇ ਨਾ ਸਾੜੋ। ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਵੀ, ਹੁਣ ਤੁਹਾਨੂੰ ਹਰ ਇੱਕ ਫੈਸਿਲਿਟੀ ਮਿਲ ਰਹੀ ਆ, ਤੁਹਾਨੂੰ ਵਰਕ ਪਰਮਿਟ ਮਿਲ ਰਿਹਾ, ਤੁਹਾਨੂੰ ਸੋਸ਼ਲ ਮਿਲ ਰਹੀ ਆ, ਤੁਹਾਨੂੰ ਇੱਥੋਂ ਦੇ ਹੈਲਥ ਦੀ ਸਾਰੀ ਹੈਲਪ ਮਿਲ ਰਹੀ ਆ, ਤੁਹਾਨੂੰ ਇੱਥੇ ਦੀ ਸਟੱਡੀ ਦੀ ਹੈਲਪ ਮਿਲ ਰਹੀ ਆ, ਤੁਹਾਡੇ ਇੱਥੇ ਬੱਚੇ ਨਾਗਰਿਕ ਹੋ ਰਹੇ ਆ, ਤੁਹਾਡੇ ਇੱਥੇ ਕੇਸ ਪਾਸ ਹੋ ਰਹੇ, ਤੁਸੀਂ ਇੱਥੇ ਪੀਆਰ ਲੈ ਰਹੇ ਹੋ, ਤੁਸੀਂ ਗ੍ਰੀਨ ਕਾਰਡ ਹੋ ਰਹੇ ਹੋ। ਸੋ ਤੁਸੀਂ ਪੈਸਾ ਕਮਾ ਰਹੇ ਹੋ ਇਸ ਚੀਜ਼ ਕੰਟਰੀ ਤੋਂ। ਸੋ ਜਿਹੜੀ ਕੰਟਰੀ ਤੋਂ ਆਪਾਂ ਪੈਸਾ ਕਮਾ ਰਹੇ ਹਾਂ, ਆਪਦੇ ਘਰ ਇੰਡੀਆ ਬਣਾ ਰਹੇ ਹੋ, ਸਾਰਾ ਕੁਝ ਕਰ ਰਹੇ ਆ, ਸੋ ਉਸ ਚੀਜ਼ ਨੂੰ ਕਿਤੇ ਨਾ ਕਿਤੇ ਸਮਝੋ। ਸੋ ਇਸ ਕੰਟਰੀ ਦੇ ਝੰਡੇ ਨਾ ਸਾੜੋ। ਤੇ ਮੇਰੇ ਵੀਰ, ਉਹ ਇੰਡੀਆ ਵਾਲਾ ਹਿਸਾਬ ਨਾ ਸਮਝੋ ਕਿ ਇੰਡੀਆ ਆਪਾਂ ਕੁਝ ਵੀ ਕਰਤਾ ਤਾਂ ਇੱਥੇ ਉਹ ਚੱਲੂਗਾ। ਸੋ ਨਹੀਂ, ਇਹ ਚੀਜ਼ ਕਿਤੇ ਇਲੀਗਲ ਸਾਬਤ ਹੋ ਸਕਦੀ ਹੈ। ਅਗਲੀ ਦੀ ਕੰਟਰੀ ਦੇ ਝੰਡੇ ਸਾੜ ਰਹੇ ਹੋ, ਸੋ ਇੱਥੇ ਤੇ ਕਿਤੇ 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 ਨਾ ਕਿਤੇ ਤੁਹਾਡੇ ਇੱਥੇ ਦੇ ਗੋਰੇ ਖਿਲਾਫ ਹੋ ਜਾਣਗੇ, ਜਿਹੜੇ ਕਿਤੇ ਨਾ ਕਿਤੇ ਹੱਲੇ ਤੱਕ ਤੁਹਾਡੇ ਨਾਲ ਨੇ, ਉਹ ਤੁਹਾਡੇ ਖਿਲਾਫ ਹੋ ਜਾਣਗੇ। ਸੋ ਮੇਰਾ ਵੀਰ, ਮਿਹਨਤ ਦਾ ਵਾਸਤਾ, ਇਹ ਚੀਜ਼ ਨਾ ਕਰੋ ਕਿ ਉਹਨਾਂ ਦੀ ਕੰਟਰੀ ਦੇ ਝੰਡੇ ਨਾ ਸਾੜੋ। ਤੁਸੀਂ ਆਪਦੇ ਆਪ ਨੂੰ ਦਿੱਕਤ ਵਿੱਚ ਪਾ ਸਕਦੇ ਹੋ। ਤੁਸੀਂ ਦੂਸਰੇ ਬੰਦੇ ਜਿਹੜੇ ਮਿਹਨਤ ਕਰਕੇ ਆਏ, ਜਿਹੜੇ ਪੈਸੇ ਲਾ ਰਹੇ, ਜਿਹੜੇ ਮਿਹਨਤ ਕਰ ਰਹੇ, ਜਿਹੜੇ ਇੱਥੇ ਕੰਮ ਕਰ ਰਹੇ, ਜਿਹੜੇ ਇੰਨੇ ਟਾਈਮ ਤੋਂ ਬਿਜ਼ਨਸ ਸਟੈਂਡ ਕੀਤਾ ਹੋਇਆ ਜਿਨ੍ਹਾਂ ਨੇ, ਤੁਸੀਂ ਉਹਨਾਂ ਨੂੰ ਤੰਗੀ ਦੇ ਵਿੱਚ ਪਾ ਰਹੇ ਹੋ ਮੇਰਾ ਵੀਰ। ਸੋ ਮੇਰੀ ਬੇਨਤੀ ਆ ਕਿ ਇਹ ਚੀਜ਼ ਨਾ ਕਰੋ। ਤੁਸੀਂ ਪ੍ਰੋਟੈਸਟ ਕਰੋ ਆਪਦਾ, ਕੋਈ ਦਿੱਕਤ ਨਹੀਂ, ਆਪਦਾ ਜੋ ਤੁਹਾਡਾ ਪ੍ਰੋਟੈਸਟ ਬਣਦਾ ਉਹ ਤੁਸੀਂ ਕਰੋ, ਉਹ ਤੁਹਾਡਾ ਲੀਗਲੀ ਹੱਕ ਆ, ਕਰਦੇ ਆ ਤੁਸੀਂ, ਠੀਕ ਆ, ਲੇਕਿਨ ਤੁਸੀਂ ਉਹਨਾਂ ਦੀ ਕੰਟਰੀ ਦੇ ਝੰਡੇ ਨਾ ਸਾੜੋ। ਆਪਾਂ ਕਿਸੇ ਕੰਟਰੀ ਦੇ ਝੰਡੇ ਸਾੜਦੇ ਤਾਂ ਸੋ ਆਪਾਂ ਕਿਤੇ ਨਾ ਕਿਤੇ ਗਲਤੀ ਕਰਦੇ ਆ, ਕ੍ਰਾਈਮ ਕਰਦੇ ਆ। ਸੋ ਆਪਾਂ ਇਹੋ ਕਹਿਣਾ ਚਾਹੁੰਦੇ ਆ ਤੇ ਇਹ ਚੀਜ਼ ਨਾ ਕਰੋ ਮੇਰਾ ਵੀਰ, ਸਾਰਿਆਂ ਲਈ ਭਾਰੀ ਪੈ ਸਕਦੀ ਹੈ, ਗਾਂਹ ਦੀ ਹੋਰ ਕਾਨੂੰਨ ਸਖਤ ਹੋ ਸਕਦੇ ਆ, ਠੀਕ ਜੀ। ਸੋ ਸਾਰਿਆਂ ਲਈ ਕਿਤੇ ਨਾ ਕਿਤੇ ਮੁਸ਼ਕਿਲ ਤੁਸੀਂ ਖੜੀ ਕਰ ਰਹੇ ਹੋ, ਕਿਤੇ ਨਾ ਕਿਤੇ ਕਾਨੂੰਨ ਪਾਸ ਹੋ ਰਹੇ ਤੇ ਇਸੇ ਗੱਲੋਂ ਹੋ ਰਹੇ ਆ, ਠੀਕ ਜੀ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।